ਹਾਂ ਬਾਈ ਬਾਬਾ, ਤੇਰਾ ਬਾਈ ਬੂਟਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਹੈ।
ਆ ਦੇ ਤਾਂ ਮਿਣ ਕੇ ਬਈ।
ਮੈਂ ਉਹੀ ਸ਼ੱਕ ਕੱਢਣ ਆਇਆ ਹੁਣ ਤੇਰੇ ਬੂਟਿਆਂ ਦੀ ਕੱਢਣ ਆਇਆ ਫੀਤਾ ਗੇਰ ਵੀ ਰੱਖਦਾ ਹੁਣ।
ਕਿੰਨਾ ਬੂਟਾ ਇਹ?
ਹੈ।
ਮੈਂ ਕਿੰਨੇ ਸਾਲ ਚ ਹੈ ਬੂਟਾ ਤੇਰਾ?
ਇਹ ਪਿੰਦੇ ਯਾਰ ਮੈਂ ਇਕੱਠੇ ਲਾਏ ਵੇ ਬਾਈ।
ਬਾਈ ਐ ਵੀ ਬਾਈ, ਇਹ ਵੀ ਬਾਈ ਹੈ।
ਤੈਨੂੰ ਚਾਈ ਉਜਿਆ ਵਾ।
ਉਹ ਫਿਰ 2 ਇੰਚ ਤਾਂ ਪਤਾ ਕਾਹਤੇ ਫਰਕ ਆ, ਥੋੜੀ ਜ਼ਮੀਨ ਦਾ ਫਰਕ ਆ ਉਧਰਲੀ ਦਾ। ਉਹ ਜ਼ਮੀਨ ਬੈਸਟ ਆ ਉਧਰ ਬੂਟੇ ਵਾਸਤੇ। ਜਗਦੀਪ ਵਾਲੇ ਦੇਖੀ, ਉਹ ਵੀ 25 26।
ਇਹ ਵੀ ਬਾਈ ਦੇ ਬੂਟੇ ਸਾਰੇ ਇਹਦੇ।
ਇਹ ਬੂਟੇ ਇਹਦੇ ਵੀ ਇੱਕ ਸਾਰੇ, ਇਹੋ ਜਿਹੀ ਗੱਲ ਨਹੀਂ।
ਬਾਈ 22 ਇੰਚ ਦਾ
ਇਹ ਬੂਟੇ ਮੇਰੇ ਇੱਕ ਸਾਰਾ ਸਾਰੀ
ਬੂਟੇ ਇਹਦੇ ਵੀ ਸਾਰੇ ਇੱਕ ਸਾਰਾ।
ਬੂਟਾ ਸਾਰਾ ਸਾਰੇ ਹੁਣ ਮੈਂ ਦੇਖ ਲੈ, ਤਿੰਨ ਚਾਰ ਬੂਟੇ ਨੂੰ ਪਾ ਲਿਆ, ਬਾਈ ਦਾ ਆਇਆ।
ਧਿੰਦਾ ਤੇਰਾ 2 ਇੰਚ ਉੱਪਰ ਫਿਰਦਾ।
ਉਹ ਵੀ ਤਾਂ ਫਿਰ ਤਕੜਾ ਹੀ ਆ, ਤੁਸੀਂ ਸਾਰੇ ਹੀ ਤਕੜੇ ਆ।
ਆ ਤਿੰਨ ਦਾ ਫਰਕ ਨਹੀਂ ਓਏ, ਇਹਨਾਂ ਦੇ ਖੂਨ ਬਾਈ ਆ ਇਹ ਆਏ
ਉਹੀ ਤਾਂ ਕਹਿੰਦਾ, ਇਹ ਵੀ ਸਾਤੇ ਹੁਣ 2 ਇੰਚ ਕਾ ਸਾਤੇ 2 ਫੁੱਟ ਉੱਪਰ ਫਿਰਦਾ
ਫਸਲ ਫਸਲ
ਹੈ।
ਇਹ। ਇਹ 2 ਫੁੱਟ ਉੱਪਰ ਆ ਸਾਤੇ।
ਉਹ ਸਾਡੀ ਫਸਲ ਵੀ ਬੜੀ ਵਧੀਆ ਹੁੰਦੀ ਹੈ ਯਾਰ।
ਠੀਕ ਹੈ ਗੱਲ। ਮੈਂ ਚਾਰ ਬੂਟੇ ਨੂੰ ਪਾ ਲਿਆ ਤੇ ਤਿੰਨ ਨੂੰ ਹੁਣ ਬਾਈ ਦਾ ਹੀ ਆਉਂਦਾ, ਦੇਖ ਲਾ।
ਇੰਨੇ ਕਿਹਾ 20 ਬਾਈ ਇੱਕ ਸਾਰਾ ਬੂਟੇ ਉਹ ਆਏ ਨਹੀਂ ਹੈਗੇ ਬਈ ਬੜੇ ਛੋਟੇ, ਸਾਰੇ ਬੂਟੇ ਇੱਕ ਸਾਰਾ, ਬੂਟੇ ਇੱਕ ਸਾਰਾ ਸਾਰੇ।
ਯਾਨੀ 20 ਦੇ ਘੱਟ ਨਹੀਂ ਹੈਗਾ ਕੋਈ ਵੀ ਇਹਨਾਂ ਚ। ਬਾਈ ਹੱਦ ਆਉਂਗੇ ਇਹਦੇ ਚ। ਹਾਂ, ਫਿਰ ਤੈਨੂੰ ਅਸੀਂ ਵੀ ਦਿਖਾਉਂਦੇ ਆਪਣੇ ਜਿਹੜਾ ਸੌਦਾ ਉਹ ਵੀ ਮਿਲਨੇ ਅਸੀਂ ਪਰਲੇ ਜਿਹੜਾ ਉਹ ਸੌਦਾ ਕਰਨਾ।
ਤੈਨੂੰ ਪਰਚੀ ਦਿੱਤੀ ਤਾਂ ਹੈਗੀ ਸੀ ਤੇ ਮੈਂ ਥੋੜੋ ਕੋਈ ਆ।
ਉਹ ਪਰਚੀ ਖੋ ਗਈ ਯਾਰ ਹੁਣ। ਉਹ ਮੋਟੇ ਮੋਟੇ ਗਏ ਲੈਣੇ ਬਈ, ਦੇਖ ਲੈਣੀ ਜੱਤ ਵੱਧ ਗਏ, ਫੇਰ ਪਤਾ ਲੱਗ ਜਾਂਦਾ।
ਜੇ ਉਹ ਪਰਚੀ ਹੁੰਦੀ ਤੈਨੂੰ ਕੱਲੇ ਕੱਲੇ ਬੂਟੇ ਦਾ ਪਤਾ ਲੱਗ ਜਾਂਦਾ ਵੀ ਵੀਡੀਓ 'ਚ ਕਿਹੜੇ ਐਂ ਲਿਖਿਆ ਵਾ ਸੀ, ਕੱਲਾ ਕੱਲਾ
ਜਦ ਪਰਚੀ ਨਾ ਹੋਵੇ, ਹੋਏ ਵੀਡੀਓ ਤਾਂ ਪਈ ਆ, ਖੋਲ ਲਓ।
ਨਹੀਂ ਨਹੀਂ ਨਾ, ਉੱਥੇ ਨੰਬਰ ਸੀ ਲਿਖਿਆ ਹੋਇਆ ਤਾਂ
ਬੂਟਾ ਲਿਖਿਆ ਵਾ ਤਾਂ ਉਹਦੇ ਪਰ।
ਵੀਡੀਓ 'ਚ ਹੈਗੀ ਆ ਫੋਟੋ ਪਾਈ ਵੀ ਮੈਂ।
ਫਿਰ ਦੇ ਦੀ ਇਹਨੂੰ ਜੇ ਹੈਗੀ ਫੋਟੋ ਯਾਰ, ਸਾਨੂੰ ਹੁਣ ਕੱਢ
ਵੀਡੀਓ ਟਟੋਲ ਨਹੀਂ ਪੈਣੀ ਬਸ।
ਕੇ ਸਾਨੂੰ ਫੋਟੋ ਦੇ ਦੀ ਜੇ ਹੈਗੀ ਆ।
ਉਹਦੀ ਪਰਚੀ ਦੀ ਫੋਟੋ ਖਿੱਚੀ ਵੀ ਹੈ।
ਉਹ ਫੋਟੋ ਵੀਡੀਓ 'ਚ ਆਈ ਵੀ ਆ, ਉਹ ਉੱਥੇ ਬੈਠੇ ਤੇ ਆ ਮੋਟਰ ਪਰ।
ਪੰਮੇ ਆਦਾ ਦੂਏ ਸਾਲ ਚ ਮੈਂ ਕਰਨਾ ਪਹਿਲਾ ਥੱਲੜਾ ਯਾਰ, ਇਹਦਾ ਬੀਜ ਨਹੀਂ ਪਾਇਆ ਸੀ ਕਿ ਫੇਰ ਪੱਟ ਕੇ ਲਾਤਾ ਤਾ।
ਪਹਿਲਾ ਇਹ ਉਹ ਤਾਂ ਪਹਿਲਾਂ ਤਾਂ ਜਦ
ਲੈ
ਇਹ ਹੈ ਗੰਨਾ 95 ਬਾਈ, ਕਿਆ ਹੋਰ ਕੋਈ?
95 ਜੀ 95
95 ਹੈ ਬਾਈ। ਇਹ ਸੁੰਦਾ ਬਹੁਤ ਹੈ ਗੰਨਾ, ਇਹ ਮਾੜਾ ਵੀ ਨਹੀਂ ਹੈਗਾ ਜੇ ਕਹੇ ਵੀ ਮਾੜਾ ਗੰਨਾ ਇਹ।
ਮਾੜਾ ਵੀ ਹੱਦ ਕਿੰਨਾ ਵਧੀਆ ਫਿਰ
ਤੇ ਗੰਨੇ ਦਾ ਜੰਮ ਬਹੁਤ ਆ,
ਆਹ 95 ਆਹ।
80 ਪਲੱਸ ਪਰਸੈਂਟੇਜ ਮੈਂ ਕਹਿੰਦਾ ਜੰਮਿਆ ਵਾ।
ਹੋਰ
ਗੰਨਾ ਜੰਮਦਾ ਤਾਂ ਬਹੁਤ ਟਾਈਮ ਦਾ।
ਜਿਹੜਾ ਹੁਣ ਪੰਮੇ ਬੀਜਦਾ ਜਿੱਕਣਾ ਹੁਣ ਮੈਂ ਭਾਅ ਵਾਲਾ ਬੀਜਦਾ ਬਾਈ ਇੱਕ।
ਹੁਣ ਆ ਦੇਖ ਇੱਧਰ ਕਿੰਨਾ ਜੰਮਿਆ ਵਾ ਧੁੱਪਾਂ ਏ।
ਆਹ ਦੇਖ ਆਹ ਸਾਈਡ ਨੂੰ ਧੁੱਪਾਂ ਨਹੀਂ ਹੈਗੀ, ਇਹਨੂੰ ਫਰਕ ਹੈ।
ਆਹ ਸਿਆੜ ਨੂੰ ਧੁੱਪਾਂ ਨਹੀਂ ਲੱਗੀ ਕਿਉਂਕਿ ਗੰਨੇ ਦਾ ਹੀ ਸ਼ੌਰਾ ਆ ਗਿਆ, ਜੰਮਿਆ ਹੀ ਨਹੀਂ ਹੈਗਾ, ਉੱਕਣਾ ਹੀ ਪਿਆ ਦੇਖ ਲੈ।
ਆਹ ਸਾਈਡ ਤੇ ਐ ਸਾਈਡ ਨੂੰ ਫਰਕ ਹੈ ਉਹਦੇ ਗਾਹਾਂ ਉਹ ਠੀਕ ਹੈ ਫੇਰ ਜਾਂ ਇੱਥੇ ਤਾਂ ਇੰਨਾ ਸ਼ੌਰਾ ਆ ਇਹਦਾ।
ਹਾਂ ਇਹ ਤੇ ਇਹਨੂੰ ਫਰਕ ਹੈ, ਦੇਖ ਲਓ ਜੰਮਿਆ ਹੀ ਨਹੀਂ ਸਿਆੜ ਨੂੰ।
ਸਾਲਾ ਕੱਦ ਘਾਟ ਬਹੁਤ ਆ 95 ਦਾ, ਹੋਰ ਗੱਲਾਂ ਦੀਆਂ ਗੱਲਾਂ।
ਨਹੀਂ ਕੱਦ ਤਾਂ ਬਥੇਰਾ।
ਹਾਂ, ਆਏ ਨੀ ਵੀ ਰੇਹ ਜ਼ਿਆਦਾ ਮੰਗਦਾ ਹੈ। ਹੁਣ ਜਦ ਪਹਿਲਾਂ ਜੇ ਤੇਰਾ 38 ਕਹਿੰਦਾ ਸਭ ਤੋਂ ਵਧੀਆ ਲੱਗਦਾ ਤਾ ਉਹ, ਇਹਨਾਂ ਦਾ ਵੀ ਵਧੀਆ ਲੱਗਦਾ ਤਾ ਉਹ।
ਹੂੰ ਹੂੰ
ਆ ਬਿਮਾਰੀ ਨੇ ਚੰਡ ਤਾ ਸਾਲਾ, ਚੰਡ ਤਾਂ ਹੁਣ ਉਹ ਰੱਖ ਕੇ ਐਨ ਤਾਂ ਤੂੰ ਤਾਂ ਫੂਕ ਤੇ ਇਹਦੇ ਸਾਰੇ।
ਆਹ ਬਾਈ ਗੰਨਾ,
ਤਾਂ ਫੂਕੂਗੇ
ਇਹ ਹੈਗਾ ਗੰਨਾ ਪਰਮਜੀਤ ਸਿੰਘ ਦਾ।
ਕਿੰਨੇ ਦਾ
ਹੁਣ ਤੇਰਾ ਗੰਨਾ ਤੇਰਾ ਕੰਮ ਦਾ ਤਾਨੇ ਤੇ ਜਾਤਾ ਹੋਰ ਕੱਖ ਦਿੰਦਾ ਹੈਗਾ।
ਢੀਲਾ ਕੋਈ ਕੋਈ ਉਹਦਾ ਕੋਈ ਚੱਕਰ ਨਹੀਂ, ਢੀਲਾ ਹੀ ਨਹੀਂ ਮਾਰਦੀ ਹੁੰਦੀ, ਸਨਕੋਰ ਨਹੀਂ ਮਾਰਦੀ।
ਡੀਲਾ ਮਾਰਿਆ ਨਹੀਂ ਇਹਨੇ ਬਾਈ, ਫਰਕ ਤਾਂ ਪਾਇਆ ਵਾ ਯਾਰ।
ਆਏ ਫਰਕ ਤਾਂ ਪਾ ਦੇਣਾ 240 ਦੀ ਨਾ ਵਿੱਚ।
ਠੀਕ ਆ ਵੀ ਧਾਨ ਜੇ ਤਾਂ ਚੱਕ ਤੇ।
ਢੀਲਾ ਤਾਂ ਮਰਦਾ ਜੇ ਖੇਤ ਗਿੱਲਾ ਹੋਵੇ, 240 ਫੇ ਮਾਰ ਦਿੰਦੀ ਹੈ।
ਤੈਂ ਹੁਣ ਉਧਰ ਕਾ ਬੀਜਿਆ ਤਾ ਉੱਥੇ?
ਕਿੱਥੇ
ਇਹਦੇ ਮੈਂ ਵੀ ਇਹੀ, ਇਹਦੇ ਮੈਂ ਬੀਜਿਆ ਤਾ ਮੇਥੇ।
ਕਿਆ ਚੀਜ਼?
ਕਿਆ ਮੈਂ ਮੇਥੇ?
ਉਹ ਤਾਂ ਉੱਧਰ ਬੀਜੇ ਆ ਛੋਲੇ।
ਅੱਛਾ, ਛੋਲੇ ਉੱਧਰ ਬੀਜੇ ਉਹਦੇ ਜਗਦੀਪ ਦੇ।
ਹਾਂ ਜਗਦੀਪ,
ਤੈਂ ਨਹੀਂ ਕੁਛ ਵੀ ਬੀਜਿਆ ਫਿਰ?
ਜਗਦੀਪ ਨੇ ਵੀ ਨਹੀਂ ਬੀਜਿਆ ਕੁਛ ਅਜੇ।
ਹਾਂ,
ਪਿਆਜ਼ ਨਹੀਂ ਲਾਉਣਾ,
ਨਾ ਛੋਲੇ ਫੇਰ ਲੱਗ ਵੀ ਗਿਆ ਉਹ।
ਉਦੋਂ ਖੱਤੀ ਨਹੀਂ ਬੀਜੀ ਯਾਰ।
ਅੱਛਾ, ਉਹ ਖੱਤੀ ਬੀਜਤੀ ਤਾਂ ਮੈਂ ਕਿਹਾ ਕਿਤੇ ਵਿੱਚੇ ਲਾਏ ਆ।
ਉਹ ਛੋਲੇ ਦਾ ਮੜ ਜੇਗਾ ਘਰ ਵਾਸਤੇ।
ਉਹਦਾ ਘਰ ਵਾਸਤੇ 6-6 ਵਿਸਵੇ ਬੀਜਤੇ ਦੋਹੇ, ਇੱਕ ਕਨਾਲ ਦੀ ਖੱਤੀ ਆ।
ਹਾਂ,
ਇਹ ਜਾਂ ਹੁਣ ਤੁਸੀਂ ਗੜੇ ਲਾਉਣੇ ਨਾ, ਇੱਕ ਵਾਰੀ ਇਹਦੇ ਖੁਰਪੀ ਘੁਮਾਉਣੀ ਪੈਣੀ ਹੈ।
ਖੁਰਪੀ ਕਾਹਦੇ ਕੋਲ ਰੂਟਾਵੇਟਰ ਘੁਮਾ ਦੇਣਾ, ਪੱਤੀਆਂ ਖੋਲ ਕੇ।
ਯਾਰ ਰੂਟਾ ਬੀਟਰ ਘੁਮਾ ਦੋ।
7 ਫੁੱਟਾ ਰੂਟਾਵੇਟਰ ਪੱਤੀਆਂ ਖੋਲ ਕੇ ਵਿੱਚੇ ਗਿਰੂੰਗੀ, ਕੋਈ ਚੱਕਰ ਨਹੀਂ।
ਆਹੋ, ਜਿਹੜੇ ਮਿੱਟੀ ਗਿਰੀ ਵੀ ਇਹਦੇ ਵਿੱਚ ਗਿਰ ਜੂ ਮਾੜੀ ਮਾੜੀ।
ਜ਼ਿਆਦਾ ਤਾਂ ਗੰਨੇ ਨੇ ਬਹੁਤ ਹੋ ਜਾਣੇ ਨੇ, ਗੈਲੇ ਲੱਗੂਗੀ ਜੇ ਲੱਗੀ।
ਹਾਂ ਆਹੋ,
ਪੱਤੀਆਂ ਖੋਲ ਕੇ ਸੈਂਟਰ ਚੋਂ ਪੱਤੀਆਂ ਖੋਲਣੀਆਂ,
ਉਹਦਾ ਰੂਟਾਵੇਟਰ ਘੁਮਾ ਦੇਣਾ ਸੈਂਟਰ 'ਚੋਂ।
ਪੱਤੀਆਂ ਖੋਲ ਦੇਣੀਆਂ ਰੂਟਾ ਬੀਟਰ ਦੀਆਂ।
ਪੋਲਾ ਕਰਨਾ ਪੈਣਾ ਹੈ।
ਕੋਲਾ ਕਹੂੰ ਪੱਧਰਾ ਹੋ ਜਾਊਗਾ, ਨਾਲੇ ਬਾਹ ਹੋ ਜਾਊਗਾ, ਬਰਾਬਰ ਜੇ ਹੋ ਜਾਊਗੀ ਐ ਨਾ।
ਨਾ ਪੰਮੇ ਫਿਰ ਐ ਮੈਂ ਟਰੈਕਟਰ ਚੱਲੂਗਾ ਉਰੇ,
ਉਹ ਉੱਪਰ ਚੱਲੂਗਾ।
ਇਹ ਇਹਦੇ ਉੱਪਰ ਚੱਲੂ।
ਹਾਂ
ਅੱਛਾ, ਗਬਲੇ ਪੱਤੀਆਂ ਖੋਲ ਦੇਣੀਆਂ ਇਹਦੀਆਂ ਬਸ।
ਹਾਂ, 7 ਫੁੱਟਾ ਪੂਰਾ ਇਹਦੇ ਬਰਾਬਰ ਆ ਐਨ ਪੂਰਾ।
ਠੀਕ ਆ, ਹਾਂ ਠੀਕ ਆ।
ਉੱਥੇ ਤੇ ਲੈ ਕੇ 40 ਇੰਚ ਆ ਹੋ ਗਿਆ, 40 ਆ ਹੋ ਗਿਆ, 80 12 ਇੰਚ ਆ ਹੋ ਗਿਆ,
ਚਾਰ
7 ਫੁੱਟ ਚੱਲੂ, 8 7
ਪੂਰਾ ਹੋਣਾ 7 ਫੁੱਟ ਪੂਰਾ।
92 ਹੋ ਗਿਆ, 92 ਹੋ ਗਿਆ।
ਚੱਲੂ। ਹਾਂ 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 ਠੀਕ ਹੈ ਠੀਕ ਹੈ।
7 84 ਹੁੰਦਾ ਏ, ਪਿੱਛੇ ਬਚ ਗਿਆ 8 ਇੰਚ। 8 ਇੰਚ ਦੀਆਂ ਪੱਤੀਆਂ ਵੀ ਹੁੰਦੀਆਂ ਬਾਹਰ ਨੂੰ। ਉਹਨੇ ਪੂਰਾ ਆ ਜਾਣਾ ਇਹਨੇ ਬਿਲਕੁਲ।
ਪੰਮੂ ਦਾ ਵੀ ਇੰਨੀ ਦੂਰ ਹੈ, ਜਗਦੀਪ ਦਾ ਵੀ ਹੈ ਨਾ।
ਉਹ ਵੀ ਨਹੀਂ
ਪਨੀਰੀ ਮੈਂ ਮੈਨੂੰ ਬੰਦਿਆਂ ਨੇ ਕਿਹਾ, ਕਹਿੰਦੇ ਬਾਈ ਪਨੀਰੀ ਮਾੜੀ ਲਿਆਏ ਇਹ। ਮੈਂ ਕਿਹਾ ਹੁਣ ਯਾਰ ਤਜਰਬਾ, ਹੁਣ ਤਜਰਬੇ ਕਦੇ ਤੇ ਕਰਨੀ ਪਤਾ ਲੱਗਣਾ, ਠੀਕ ਨੀ ਗੱਲ
ਏਰੀਆ ਵਧੀਆ ਆਪਣੇ ਹਿਸਾਬ
ਯਾਰ, ਹੁਣ ਆਰਕੇ
ਵੀ।
ਨਾਲ ਟੌਪ ਦੀ।
ਜਿਹੜਾ ਹਾਈਬ੍ਰਿਡ ਬੀਜ ਹੈ ਨਾ, ਉਹ ਵੱਧ ਨਿਕਲਦਾ ਹੋਰ,
ਦਾ ਬੀਜ ਆ, ਹਾਈਬ੍ਰਿਡ ਨਿਕਲਦਾ ਤਾਂ ਅੱਗੇ ਵੱਧਦਾ।
ਪਰ ਸਾਲੀ ਪਹਿਲੀ ਵਾਰ ਡਰ ਵੀ ਲੱਗਦਾ,
ਹੁਣ ਮੇਰੀ ਗੱਲ ਸੁਣ ਲਾ, ਡਰ ਕਿਆ ਲੱਗਣਾ ਯਾਰ, 18,000 ਰੁਪਏ ਕਿਲੋ, 2 ਕਿਲੋ 36,000 ਦਾ ਹੋ ਗਿਆ। ਪਹਿਲੀ ਵਾਰੀ ਹੈਗਾ ਤਜਰਬਾ,
ਹਾਂ
ਉਹਦੇ ਵੀ ਡਰ ਲੱਗਦਾ।
ਜੇ ਉਹ ਮਾਂਜੇ ਗਏ ਇੰਨੇ ਦਾ ਉਹ ਨਹੀਂ ਹੋਣਾ। ਹੁਣ ਇਹ ਬੀਜ ਹੈਗਾ 2600 ਦਾ,
ਜੇ ਆਪਾਂ ਲੀਹ ਪੈ ਗਏ ਫੇਰ ਠੀਕ ਹੈ, ਇੱਕ ਵਾਰੀ ਲੀਹ ਪੈਣੀ ਔਖਾ ਹੈ।
ਫੇਰ ਠੀਕ ਆ।
ਜਿਹੜਾ ਕਹਿੰਦਾ ਹਾਲੀ ਬਾਲ ਤੋਂ ਕੱਢਣਾ ਬਹੁਤ ਔਖਾ, ਫੇਰ ਚੱਲ ਪਿਆ ਫੇਰ ਚੱਲੀ ਜਾਂਦਾ।
ਨਹੀਂ ਹਾਈਬ੍ਰਿਡ ਨਹੀਂ, ਹੁਣ ਜਿਹੜਾ ਪੰਜਾਬ ਨਰੋਆ ਬੀਜ ਆਉਂਦਾ ਏ, ਯੂਨੀਵਰਸਿਟੀ ਦੇ ਬੀਜ ਆ, ਉਹ ਸਾਰੇ ਸਸਤੇ ਆ, ਇਹੀ ਰੇਟ ਆ ਉਹ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਬੀਜ ਆ।
ਹਾਂ ਅੱਛਾ, ਫੇਰ ਉਹ ਜਿਹੜੀ ਹਾਈਬ੍ਰਿਡ ਆ ਗਿਆ ਫਿਰ ਉਹ।
ਉਹ ਹਾਈਬ੍ਰਿਡ ਆ ਗਿਆ ਯਾਰ, ਕੋਈ ਵੀ ਆ। ਹੁਣ ਜਿਕਣਾ ਆਪਾਂ ਹਾਈਬ੍ਰਿਡ ਜੀਰੀ ਲਾਉਂਦੇ 300 ਰੁਪਏ ਕਿਲੋ ਮਿਲਦੀ ਆ ਆਪਾਂ ਨੂੰ, 400 ਰੁਪਏ ਆ।
ਆਹੋ
ਸਵਾ ਵਾਲੀ ਅੱਜ ਤੇਰੀ ਕਿਆ ਕਹਿੰਦੇ 27.25 ਹੈ, 7301, 1200 ਰੁਪਏ ਕਿਲੋ ਮਿਲੀ, 1100 ਰੁਪਏ ਦੱਸ।
ਹਾਂ ਭਾਈ ਪੰਮਾ ਹੈ ਕਰੋੜਪਤੀ ਬੰਦਾ
ਲੈ ਹੋਰੇ ਪਾਸੇ ਇਹ ਹੁਣ ਹੋਰ ਪਾਸੇ
ਹੈ ਕਿ ਨਹੀਂ? ਅੱਗੇ ਪੁੱਛ ਕਾਹਤੇ ਕਾਹਤੇ ਨਹੀਂ ਹੈਗਾ ਕਰੋੜਪਤੀ, ਇਹਦੀ ਸਾਰੀ ਜ਼ਮੀਨ ਰੋਡ ਦੇ ਉੱਪਰ ਹੈ।
ਇਹਨੇ ਹੋਰ ਸਟੇਸ਼ਨ ਫੜ ਲਿਆ ਹੁਣ, ਇਹਨੇ ਹੋਰ ਸਟੇਸ਼ਨ ਫੜ ਲਿਆ
ਠੀਕ ਹੈ ਗੱਲ, ਕਹਿੰਦਾ ਰੋਡ ਇਧਰ ਫੜ ਲਿਆ, ਫੜ ਤਾਂ ਲੈਣਾ ਦਾ
ਹੁਣ, ਉਹਦੇ ਸਟੇਸ਼ਨ ਭੁੱਲ ਗਿਆ ਇਹ।
ਨਾ। ਠੀਕ ਆ ਉਹ ਆ, ਫੇਰ ਉਹ ਤਾਂ ਕਰੋੜਪਤੀ ਹੈ ਯਾਰ, ਰੇਟ ਦੇ ਹਿਸਾਬ ਨਾਲ ਕਰੋੜਪਤੀ ਉਹ
ਹਾਂ ਹੈ ਕਾਗਜ਼ਾਂ ਦਾ ਕੋਟ ਵਧੀਆ।
ਇਹਨੇ
ਹੈ। ਓਏ
ਹਾਂ, ਪ੍ਰਾਪਰਟੀ ਹੈਗੀ ਤੇਰੇ ਕੋਲ।
ਸਟੇਸ਼ਨ ਗਲਤ ਹੋ ਗਿਆ ਇਹਦਾ।
ਹਾਂ
ਪ੍ਰਾਪਰਟੀ ਸਾਲੀ ਰੋਡ ਦੇ ਉੱਪਰ ਹੈ, ਰੋਡ ਚੌੜਾ ਹੀ ਹੋਣਾ, ਡਬਲ ਹੋ ਜਾਣਾ ਕਿਸੇ ਦਿਨ ਨੂੰ। ਹੋ
ਇਹ ਤਾਂ ਵਕਤ ਕਹਿ ਲਾ ਹੁਣ।
ਵਕਤ ਦਾ ਦੇਖੇ ਯਾਰ,
ਇਹਦਾ ਬਾਬੇ ਦਾਦੇ ਵੀ ਕਹਿੰਦੇ ਹੁਣ ਅਸੀਂ ਕਰੋੜਪਤੀ ਆ, ਉੱਕਣੀ ਲੰਘ ਗਏ ਉਹ ਵੀ।
ਯਾਦ ਸਮਾਂ ਹੋਰ ਤਾਂ ਜਿਹੜਾ ਹੁਣ ਦਾ ਸਮਾਂ ਉਹਦੇ ਨਾਲ ਚੱਲਣਾ।
ਉਹ ਵੀ ਉੱਕਣੀ ਲੰਘ ਗਏ, ਅਸੀਂ ਵੀ ਲੰਘ ਜਾਣਾ।
ਨਾ ਇੱਕ ਦੇਖ ਤੂੰ ਇੱਕ ਤਾਂ ਹੁੰਦੀ ਪ੍ਰਾਪਰਟੀ,
ਆਹੋ, ਜ਼ਮੀਨ ਤਾਂ ਕਿਸੇ ਨੂੰ ਮਾਲਕ ਨਹੀਂ ਸਮਝਦੀ ਆਪਣਾ,
ਇਹ ਉਹੀ ਤਾਂ ਮੈਂ ਕਹਿਣਾ,
ਇਹਦਾ ਕੋਲ ਮਾਲਕ
ਇਹਦਾ ਕੋਈ ਮਾਲਕ ਨਹੀਂ ਹੈਗਾ।
ਉਹਦੀ ਪ੍ਰਾਪਰਟੀ ਹੈਗੀ ਆ, ਪਰ ਜਿਹੀ ਜਿਹੀ ਜ਼ਮੀਨ ਆਪਣੀ ਆ ਉਨੀ ਕੁ ਝਾੜੀ ਹੁੰਦਾ ਇਨਕਮ ਹਿਸਾਬ ਨਾਲ ਉਨੀ ਕੁ ਹੈਗੀ ਤੇਰੀ, ਪਰ ਉਹ
ਹਾਂ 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 ਹਾਂ, ਉਹ ਕਰੋੜਪਤੀ ਹੈ।
ਉਹ ਤਾਂ ਵੇਚੇ ਤੇ ਯਾਰ ਕੋਈ ਵੀ ਆ।
ਐਸੈਟ ਪਈ ਤੇਰੇ ਪਾ।
ਇਹ ਯਾਰ ਮਿਲਦਾ ਸਾਲਾ 2-3 ਕਰੋੜ ਰੁਪਇਆ, ਫਿਰ ਖੜਦਾ ਅਗਲਾ ਕਹਿੰਦਾ ਮੈਂ ਕਿੱਲੇ ਦੇ 4 ਕਿੱਲੇ ਬਣਾਵਾਂ 5 ਜਾ ਕੇ, ਹੈ ਕਿ ਨਹੀਂ?
ਬਾਕੀ
ਉਹ ਚੱਲ ਤੂੰ
ਐ ਮੈਂ
ਗੱਲ ਆ ਇਹ
ਬੂਟੇ ਅਗਨੀ ਨੂੰ ਚੱਲ ਹੁਣ।
ਵੇਚ ਦੂੰਗਾ, ਮੈਂ ਵੇਚ ਦੂੰਗਾ ਮੇਰੇ ਕਾ 2 ਕਰੋੜ ਰੁਪਏ।
ਹੈ
ਉਹ ਲੈ
ਲੱਭੀ ਛੱਡ ਦੂੰਗੇ ਫੇਰ ਇਹਨਾਂ ਨੇ ਕਹਿਣਾ ਸਾਡੀ ਸਲੀ ਤੂੰ ਕਿੱਲੇ ਤੇ 4-5 ਕਿੱਲੇ ਬਣਦੇ ਆ, ਕਿੱਥੇ ਖੜ ਦੂੰਗਾ ਫੇਰ? ਕੋਈ ਵੀ ਨਹੀਂ ਖੜਦਾ। ਜੇ ਅਸੀਂ ਹੋਵੇ ਅਸੀਂ ਨਹੀਂ ਖੜਨਾ।
ਅੜਦਾ ਨਹੀਂ ਇਹ, ਅੜਦਾ ਨਹੀਂ ਇਹ, ਬਕਾ ਕੇ ਛੱਡੂਗਾ ਇਹ।
ਆਹ ਦੇਖ ਲਾ ਇੱਧਰ ਆਹ ਰੋਡ ਇੱਧਰ ਆਉਂਦਾ ਰੋਪੜ ਪਰਾਂ ਨੂੰ ਜਾਂਦਾ ਤੇਰੇ ਪਰਾਂ ਨੂੰ ਗਿਆ ਰੋਪੜ।
ਉਰੇ ਨਹੀਂ, ਉਰੇ ਤਾਂ ਇਹੀ ਕੋਈ ਰਹਿਣਾ।
ਰੋਪੜ ਇੱਧਰ ਆਉਂਦਾ ਆਪਣੇ ਕਿੰਨੀ ਨੂੰ।
ਆਪਣੇ ਰੇਟ ਨਹੀਂ ਵਧਣਾ ਬਹੁਤਾ, ਨਹੀਂ ਵਧਣਾ ਜੋ ਮਾ ਨਹੀਂ ਜੋ ਹਲਕਾ ਦੀ ਤਾਂ ਹੈ ਨਹੀਂ,
ਆਪਣੇ ਆਪਣੇ ਹੁਣ ਯਾਰ ਕਰੋੜ ਰੁਪਏ ਦਾ ਹੈਗਾ ਹੀ ਆ।
ਆ ਪੈੜ ਦੇ ਤਾਂ ਸੂਰ ਦੀ ਆ, ਕਾਦੀ ਆ
ਕਿਆ ਕਿਹੜੀ
ਸੜਕ ਵਾਲੀ ਦਾ ਇੰਨੇ ਰੇਟ ਨਹੀਂ ਹੈਗਾ।
ਆ? ਸੂਰ ਦੀ ਹੈ, ਸੂਰ ਦੀ ਪੈੜ।
ਹੈ? ਦੇਖ ਲਾ,
ਆਪਣੇ ਅੱਜ ਕਮਰਸ਼ੀਅਲ ਲੈਂਡ ਨਹੀਂ ਹੈਗੀ ਉਰੇ, ਖੇਤੀਬਾੜੀ ਜਗ੍ਹਾ ਇਹ, ਚਾਹੇ ਤੇ ਰੋਡ ਪਰ ਵੀ ਆ।
ਹੂੰ ਹੂੰ ਮੇਰੀ ਗੱਲ ਸੁਣ, ਫਿਰ ਰੋਡ 'ਤੇ ਵਿਕਦੀ ਕਿ ਨਹੀਂ ਵਿਕਦੀ ਹੈ?
ਉਹ ਅੰਦਰ ਨਾਲੋਂ ਫਰਕ ਹੁੰਦਾ ਪਰ ਕਰੋੜਾਂ ਦੀ ਹਾਂ ਉਹ ਨਹੀਂ ਹੈਗਾ ਆਪਣੇ।
ਚੱਲ ਉਹਦਾ ਹੈ ਉਹ ਆਪਣਾ ਆਪਣੇ ਰੋਡ ਦੇ ਨਾਲ ਨਾਲ ਤੇਜ਼ ਆ ਬਸ।
ਹਾਂ ਬਸ ਤੇ ਉਹ ਵੀ ਰੋਡ ਦੇ ਨਾਲ ਤਾਂ ਤੇਜ਼ ਆ।
ਤਾਂ ਹੀ ਮੈਂ ਇਹਨੂੰ ਮੈਂ ਕਹਿੰਦਾ ਹੁਣ ਅਸੀਂ ਕਹਿ ਥੋੜੋ ਆਪ ਨੂੰ ਕਹਿੰਦੇ ਵੀ ਅਸੀਂ ਕਰੋੜਪਤੀ ਆ, ਇਹਨੂੰ ਮੈਂ ਕਹਿੰਦਾ ਮੈਂ।
ਉਹ ਮੈਂ ਊਂ ਗੱਲ ਕਰਦਾ ਵੀ ਉਰੇ ਕਿਸੇ ਨੂੰ ਲੈ ਕੇ ਫਾਇਦਾ ਵੀ ਨਹੀਂ ਆ, ਕਮਰਸ਼ੀਅਲ ਲੈਂਡ ਥੋੜੀ ਇਹ ਖੇਤੀਬਾੜੀ ਜਗ੍ਹਾ ਆਪਣੀ।
ਹਾਂ ਹੂੰ ਆਹੋ ਠੀਕ ਆ।
ਚਾਹੇ ਕਰੋੜਪਤੀ ਆ ਚਾਹੇ ਅਰਬਾਪਤੀ ਆ, ਲਾਉਣਾ ਤਾਂ ਫਸਲੇ ਆ ਉਰੇ।
ਖਾਣੀ ਦੋ ਵਕਤ ਦੀ ਰੋਟੀ ਉਹ ਹੈ ਆ ਕਿ ਨਹੀਂ?
ਇੱਕ ਨੇ ਛੱਡ ਜਾਣੀ ਇਹ ਵੀ, ਅਸੀਂ ਵੀ।
ਇਹ ਵੀ ਛੱਡ ਜਾਣੀ ਕੋਈ ਨਹੀਂ। ਜ਼ਮੀਨ ਕਹਿੰਦੀ ਸਭ ਮੇਰਾ ਮਾਲਕ ਤੂੰ ਆ ਓਏ, ਤੇਰੇ ਵਰਗੇ ਕਹਿੰਦੇ 3600 ਵਾਲੇ ਪਹਿਲਾਂ।
ਹਾਂ,
ਆਹ ਪਤਾ ਨਹੀਂ ਹੁਣ ਇਹ ਬਾਬੇ ਬੂਬੇ ਤੱਕ ਆਪਾਂ ਜਾਣਦੇ ਆ, ਇਹਦੇ ਗਾਹਾਂ ਕਿਹੜਾ ਜਾਣਦਾ ਵੀ ਕਿਹੜਾ ਤਾਂ ਸਾਡਾ ਪਹਿਲਾਂ ਉਹਨਾਂ ਦਾ ਪਤਾ ਲੱਗਦਾ ਜਿਹੜੇ ਪੁਰਾਣੇ ਕਢਾਉਂਦੇ ਹੁੰਦੇ ਆ, ਕਿਆ ਕਹਿੰਦੇ ਹੁੰਦੇ ਆ ਉਹ ਵੀ ਫਲਾਣੇ ਬਾਬੇ ਦਾ ਫਲਾਣਾ ਨੌ ਫਲ ਧਮਕਾ ਇਮਕਾ ਇੱਕਦਮ ਗਾਹਾਂ ਚਲੇ ਜਾਂਦਾ ਫਿਰ।
ਪੰਜ ਸੱਤ ਪੋਸਟਾਂ ਦੇ ਤਾਂ ਪਤਾ ਮੈਨੂੰ।
ਬਾਬੇ ਪੰਜ ਚਾਰ ਪੁਸਤਾਂ ਦਾ ਹੀ ਪਤਾ ਲੱਗਦਾ, ਇਹਦੇ ਗਾਹਾਂ ਨਹੀਂ ਪਤਾ ਲੱਗਣਾ ਤੁਹਾਨੂੰ। ਆਹ
ਇਹ ਆ ਭਾਈ ਜਗ੍ਹਾ ਜਗਦੀਪ ਦੀ।
ਉਹ ਇਹ ਵੀ ਕਹਿੰਦੇ ਹੁਣ ਕਰੋੜਪਤੀ ਆ, ਸੜਕ ਗਏ ਲੈ।
ਇਹ ਵੀ ਕਰੋੜਪਤੀ ਹੋਵੇ, ਇਹ ਵੀ ਸੜਕ ਦੇ ਨਾਲ ਆ, ਇੱਧਰ ਆ ਇੱਧਰ ਦਾ ਕੀ ਫਰਕ ਹੈ?
ਇਹ ਥੋੜਾ ਜਿਹਾ ਘੱਟ ਆ, ਇਹ ਥੋੜਾ ਜਿਹਾ ਘੱਟ ਆ।
ਹੈ ਨਹੀਂ ਨਹੀਂ, ਇਹ ਵੀ ਇਹਦੇ ਜਿਹੜੀ ਘੱਟ ਲੱਗਦੀ ਆ, ਪੰਮਾ ਜ਼ਿਆਦਾ ਲੱਗਦਾ ਹੈ, ਪੰਮਾ ਜ਼ਿਆਦਾ ਲੱਗਦਾ ਹੈ।
ਇਹਦੇ ਨਾਲ ਮੂਰੇ ਜਗ੍ਹਾ ਆ ਜਾਂਦੀ ਇਹਦੀ। ਪੰਮਾ ਦਾ ਫਿਰ ਬਾਈ ਦੋ ਆ,
ਹਾਂ ਇਹਦਾ ਲੱਗਦਾ ਸਮਝ ਲਾ ਅਧਵਾਲਕ ਦਾ ਫਰੰਟ ਲੱਗਦਾ। ਹੋ ਫਰਕ ਤਾਂ ਹੈਗਾ ਹੀ ਹੈ।
ਜੇ ਇਹ ਦੂਆ ਹੈ ਨਰਿੰਦਰ ਮੋਦੀ ਆ, ਇਹ ਅਮਿਤ ਸ਼ਾਹ ਲਾ ਲਾ।
ਇਹ ਹੈ ਪੰਮੇ ਤੇਰੇ ਤੇ ਕਾਹ ਦਿਨ ਪਹਿਲਾਂ ਗੰਨਾ ਇਹ
5 ਦਿਨ
ਦੇ ਅੱਜ ਜੰਮ ਦਾ ਫਰਕ।
ਫਰਕ ਆ ਜਿਹੜਾ 5 ਦਿਨ ਦਾ ਵੀ ਹੈ ਨਾ, 5 ਦਿਨ ਦਾ ਹੀ ਫਰਕ ਹੈ।
ਉਹ ਜਿਹੜੇ ਟਾਈਮ ਇਹ ਗੰਨਾ ਵਿਆਹ ਹੁੰਦੀ ਸੀ, ਇੱਕ ਦਿਨ ਦਾ ਫਰਕ ਦਾ।
ਦੋ ਚੀਜ਼ਾਂ ਦਾ ਫਰਕ ਆ, ਇੱਕ ਉਹਦਾ ਇੱਕ ਦਿਨ ਦਾ ਹੀ ਫਰਕ ਰਹਿੰਦਾ, 5 ਦਿਨ ਦਾ ਇਹ ਫਰਕ ਹੋ ਗਿਆ। ਇੱਕ ਇਹਨੇ ਪਲਾਉ ਮਾਰੇ ਵੇ ਤੇ ਇਹਦੇ ਖੇਤ ਸੁੱਕਾ ਤਾ, ਜਿੰਨਾ ਖੇਤ
ਹੂੰ ਆ ਸਪਰੇ ਕਰੀ ਵੀ ਭਾਈ ਇਹਦੇ ਨਾਲ, ਇਹਨੇ
ਇਹਦਾ ਖੇਤ
ਸੁੱਕਾ ਏ।
ਟਰੈਕਟਰ ਵਾਲੇ ਨਾਲ
ਆ ਲੈ, ਬਹੁਤ ਜ਼ਿਆਦਾ ਫਰਕ ਆ ਪੰਮੇ ਜੰਮ ਦਾ, ਬਹੁਤ ਜ਼ਿਆਦਾ।
ਹੂੰ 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 ਇਹ ਵੀ 95।
ਬਹੁਤ ਫਰਕ ਆ ਉਤੇ ਹੈ। ਬੀਜ ਉਹ ਵੀ 95, ਇਹ ਵੀ 95 ਹੀ ਹੈ
ਹਾਂ, ਬਹੁਤ ਜ਼ਿਆਦਾ। ਇਹ ਸਾਲਾ 80 ਇਹ ਮੈਂ 85 ਦੇ 90 ਫੈਂਟ ਜੰਮ ਇਹਦਾ।
ਹੂੰ ਹੂੰ
ਹੈਗਾ।
ਬਾਕੀ ਹਲੇ ਗੰਨਾ ਹਲੇ ਵੀ ਨਿਕਲ ਰਿਹਾ।
ਤਾਂ ਬਾਈ ਸੂਣਾ ਇਹਨੇ ਦੇਖੀ ਤੂੰ ਕਿਹੜੇ ਹਿਸਾਬ ਨਾਲ ਸੂਣਾ ਇਹਨੇ ਜਾਂ ਇਹਦਾ ਟਾਈਮ
ਇਹ ਤਾਂ ਬਹੁਤ ਟਾਈਮ ਪਿਆ ਇਹਨੂੰ।
ਹੂੰ ਹਲੇ ਵੀ ਨਿਕਲ ਰਿਹਾ ਉਹਦੇ।
ਬਹੁਤ ਪਿਆ ਇਹਨੂੰ, ਪਰ ਇਹਨੇ ਕੁਝ ਨਹੀਂ ਬੀਜਿਆ ਅੱਗੇ, ਅੱਗੇ ਵੀ ਤਾਂ ਕੁਝ ਬੀਜਿਆ ਇਹਨੇ ਹਨਾ, ਇੱਥੋਂ ਵੀ ਨਹੀਂ ਬੀਜਿਆ। ਹੁਣ ਇਕੱਠੇ ਲਾਉਣੇ ਇਹਦੇ ਜਿਹਦਾ ਦੋਹੇ ਪਿਆਜ਼ ਵਾਲੇ ਆ।
ਇਹ ਤਾਂ ਪਿਆਜ਼ ਲਾਉਣਾ ਹੈ।
ਹੂੰ ਇਕੱਠੇ ਇਕੱਠੇ ਗਾਲ ਲਿਆ ਉਹਨੇ।
<laughs>
ਗੱਟੇ ਗਾੜਨੇ ਵਾਲਾ ਹੀ ਕੰਮ ਆ, ਕਣ ਨੂੰ ਪਾਣੀ ਲਾਉਣ ਲੱਗੇ ਤੇ ਲਾਈਟ ਹੀ ਨਹੀਂ ਆਈ।
ਉਹ ਅੱਜ ਪਤਾ ਨਹੀਂ ਕਿਆ ਖਾ ਗਿਆ ਲੈਟ ਨੂੰ। ਮੈਂ ਵੀ ਮੋਟਰ ਜਾਣ ਚੱਲਿਆ ਤਾਂ ਹਾਲੀ ਆਈ ਨਹੀਂ।
ਚੱਲ ਤੇਰਾ ਕਣ ਦੇਖੀਏ, ਦੇਖੀ ਨਾਲੇ
ਫਾਲਟ ਪੈ ਗਿਆ।
ਹਾਂ ਚੱਲ ਦੇਖ ਲੈ ਯਾਰ, ਹਾਂ ਦੇਖ ਲੈ, ਹੈਲਰ ਪੋਲਟਰੀ ਫਾਰਮ ਆ ਗਿਆ ਕੋਲੇ।
ਕਿਆ ਕਾਣਾ ਤੁਹਾਡਾ ਭਾਈ।
ਪੰਬੇ ਨਾਲੇ ਸਭ ਕਾਸੇ ਨੂੰ ਕਬਜ਼ਾ ਕਰ ਲਿਆ ਇਧਰਲੇ ਏਰੀਏ ਨੇ।
ਹੂੰ।
ਲੈ
ਹੋਰ ਆ ਦੇਖ ਲੈ ਲਸਣ, ਦੇਖ ਲੈ ਜਗਦੀਪ ਦਾ। ਹੋਰ ਆ ਲਸਣ ਦੇਖ ਲੈ, ਸਾਲਾ ਸਾਲਾ ਦੁਬਾਰਾ ਲਾ ਲਾਉਣ ਦੁਬਾਰਾ ਲੱਗੇ ਨਹੀਂ ਸੱਤ ਚ।
ਮੈਂ ਤੈਨੂੰ ਇੱਕ ਮਿੰਟ ਖੜ ਜਾ ਹੁਣ, ਤੈਨੂੰ ਕਿਹਾ ਤਾਂ ਪਰਾਲੀ ਰੱਖ ਦੇ ਏਦਾਂ, ਤੂੰ ਮੰਨਿਆ ਗੱਲ?
ਹਾਂ ਹਾਂ ਠੀਕ ਹੈ। ਆਹੋ ਫੇਰ ਠੀਕ ਆ।
ਉਹ ਪਰਾਲੇ ਕੇ ਪਾਸੇ ਇਹਨੂੰ ਕਿਹਾ ਤਾਂ ਵੀ ਚੱਜ ਗੱਲ ਤਾਂ ਲਾ ਲੈ, ਜਾਂ ਤਾਂ ਹੂ ਕਰਕੇ ਹੋ ਗਿਆ।
ਤੈਨੂੰ ਲਵਾਉਂਗੇ ਅੱਜ।
ਕਿਲੋ 400 ਦਾ ਲਸਣ ਵੀ ਖਰਾਬ ਕਰਤਾ ਇਹਨੇ।
ਹਾਂ, ਉਹ ਦੇਖ ਲੈ,
ਚੱਲ ਕਿਤੇ ਨਹੀਂ ਹੁਣ ਤੇ ਕਈ ਸਾਲ ਹੋ ਗਏ ਛੱਡੇ ਨੂੰ, ਹੁਣ ਹੌਲੀ ਹੌਲੀ ਤਜਰਬਾ ਲਾਊਗਾ ਸੋਤੇ।
ਦੇਖ ਲੈ ਕਿੱਦਾਂ ਨਿਕਲਿਆ ਦੱਸਾਂ। ਆਹ ਪਰਾਲੀ ਰੱਖੀ ਵੀ ਆ ਬਰਸੀਨ ਆ, ਇਹਦੇ ਬਰਸੀਨ ਆ ਇਹ
ਅਸੀਂ ਵੀ ਦਾ ਹੀ ਹੈ,
ਤੇਰਾ ਪੰਮੇ।
ਮੈਂ ਛੱਟਾ ਦਿੱਤਾ ਵਾ, ਦੇਖ ਤਾਂ ਮੇਰਾ ਨਹੀਂ ਜਗਦੀਪ ਦਾ।
ਹੂੰ।
ਵੀ ਦਾ ਹੀ ਹੈ।
ਸਾਨੂੰ ਕਹਿੰਦਾ ਬਰਸੀਨ ਥੋੜਾ ਛੋਟਾ ਇਹਨਾਂ ਬੜਾ ਹੀ ਹੈ।
ਆ ਗਿਆ ਇਹਨਾਂ ਦਾ ਕਾਣ,
ਇਹ ਤਾਂ ਫਿਰ ਲੇਟ ਬਹੁਤ ਬੀਜਿਆ।
ਆਹ ਕਾਣ ਹੈ।
ਲੈ ਕਣ ਤਾਂ ਤੇਰਾ ਹੋ ਗਿਆ ਭਾਈ। ਲੈ ਮੰਗਦਾ ਪਾਣੀ,
ਕਣਕ ਨੂੰ ਪਾਣੀ ਨੂੰ ਪਾਣੀ ਮੰਗਦਾ ਥੋੜਾ ਪੰਮੇ।
ਪਾਣੀ ਲਾਉਣਾ ਤਾਂ ਦੇਖ, ਤੈਨੂੰ ਦੱਸਿਆ ਲਾਈਟ ਭੱਜ ਗਈ।
ਹਾਂ
ਪਾਣੀ ਵੀ ਇਹ ਦੂਆ ਮੰਗਦਾ ਚ ਇਹ ਫੁਆਰਾ ਫੁਆਰੇ ਵਾਂਗੂ।
ਨਾ ਨਾ ਹੁਣ ਤਾਂ ਭਰ ਕੇ ਲਾ ਦੇ, ਚੱਕਰ ਨਹੀਂ ਇਹਨੂੰ।
ਨਾ ਅੱਜ ਭਰ ਕੇ ਲਾ ਦੇਣਾ ਇਹਨੂੰ, ਅੱਜ ਭਰ ਕੇ ਲਾ ਦੇਣਾ। ਉਹ ਘੁੰਮਣ ਨੂੰ
ਆ ਸਾਈਡਾਂ ਮਾ ਖੱਡੀਆਂ ਬਾਈ,
ਆ ਘੁੰਮਣ ਨੂੰ ਜੇ ਕੱਕੰਡਾ ਹੋ ਗਿਆ, ਐ ਬੈਠ ਕੇ, ਐ ਬੈਠ ਕੇ ਪੱਟਣੇ ਨੂੰ ਐ ਐ।
ਕਾਕੰਡਾ ਹੋ ਗਿਆ, ਬੈਠ ਕੇ ਚੁਗਤਾ ਦਊਂਗੇ।
ਕਣਕ ਤਾਂ ਇਹਦਾ ਵਧੀਆ ਜੰਮਿਆ ਪਿਆ।
ਜੰਮ ਤਾਂ ਵਧੀਆ ਕਣਕ ਦਾ, ਕਣਕ ਦਾ ਨਹੀਂ ਕਣ ਦਾ।
ਇੱਕ ਦੋ, ਮੇਰੀ ਗੱਲ ਸੁਣ ਲਾ, ਢਾਈ ਢਾਈ ਕਿਆਰੀਆਂ ਥੋੜੀਆਂ ਹੈ।
ਮੇਰੀਆਂ ਦੋ ਆ, ਉਹਦੀਆਂ ਤਿੰਨ।
ਤੂੰ ਜਗ੍ਹਾ ਘੱਟ ਲਾਉਣੀ ਹੈ, ਉਹਦੀ ਜਗ੍ਹਾ ਵੱਧ ਹੈ।
ਹਾਂ
ਆ ਸਾਰਾ ਆਹ ਉਰੇ ਲਾਉਣਾ, ਆਹ ਗੰਨੇ ਚ ਲਾਉਣਾ ਸਾਰੇ ਚ ਬਾਈ, ਆਹ ਗੰਨਾ।
ਪਹਿਲਾਂ ਹੋਰ ਸਲਾਹ ਏ ਆ, ਇੱਕ ਕਿਆਰਾ ਵੀ ਅਗੇਤਾ ਪਨੀਰੀ ਲਿਆ ਕੇ ਲਾ ਦੇਣਾ ਕਹਿੰਦਾ।
ਹਾਂ ਅੱਛਾ,
ਹੈ ਹਾਂ ਹਾਂ ਅੱਛਾ,
ਇੱਕ ਕਿਆਰਾ ਆਹ ਅਗੇਤਾ ਪਨੀਰੀ ਲਿਆ ਕੇ ਲਾ ਦੇਣਾ ਮੁੱਲ, ਨਾਲੇ ਪਤਾ ਲੱਗ ਜੂ ਕਿੰਨੇ ਕੁ ਦੀ ਪਨੀਰੀ ਲੱਗਦੀ ਆ।
ਆਹ ਗੰਨਾ, ਆਹ ਗੰਨਾ ਕਿੱਦਾਂ ਨਿਕਲਿਆ ਵਿੱਚ ਤੇ?
ਆਹੋ ਗੱਲ ਤਾਂ ਠੀਕ ਹੈ ਉਹਦੀ।
ਉਹ ਗਾਉਂਡ ਹੁੰਦਾ ਉਹ
ਇਹ ਸਿਰੇ ਵਾਲਾ ਗਰਾਊਂਡ ਹੈ ਇਹ, ਉਹ ਖੜਾ ਹੋਇਆ ਵਾ, ਕਹਿੰਦਾ ਉਹ ਜ਼ਿਆਦਾ ਦਿਖਣ ਲੱਗ ਗਿਆ ਬਸ, ਹੋਰ ਕਿਆ।
ਦੇਖ
ਆ ਗੰਨਾ ਦੇ ਲੱਗੀ ਤੇ ਸਾਰੇ ਖੜਾ, ਇੱਕ ਸਿਰਫ ਥੱਲੇ ਜੜ ਲੱਗੀ, ਬਾਕੀ ਸਾਰਾ ਐ ਖੜਾ ਦੇਖ ਲੈ।
ਉੱਪਰੇ ਖੜਾ ਹੋ ਗਿਆ ਸਾਲਾ ਸਿੱਧਾ ਹੀ।
ਨਹੀਂ, ਇਹਦਾ ਗੰਨਾ ਬਹੁਤ ਵਧੀਆ ਜੰਮਿਆ ਬਾਈ, ਐਵੇਂ ਤੁਹਾਨੂੰ ਕਹੀਏ।
ਠੀਕ ਹੈ ਗੰਨੇ ਦੀ ਆ ਵੀ ਠੀਕ ਹੈ ਯਾਰ ਬਜਾਈ, ਮੇਰੇ ਹਿਸਾਬ ਨਾਲ ਤਾਂ ਠੀਕ
ਇਹ ਅਸੀਂ ਅਜੇ 20 ਦਿਨ ਲੇਟ ਹੋ ਗਏ,
ਉਹ ਵੀਰੇ ਇਹੀ ਠੀਕ ਆ, ਇਹੀ ਠੀਕ ਆ
ਹੈ, ਇਹ ਠੀਕ ਹੈ।
ਅਸੀਂ 20 ਦਿਨ ਲੇਟ ਹੋ ਗਏ ਅਸੀਂ।
ਮੇਰੇ ਹਿਸਾਬ ਨਾਲ ਤਾਂ।
ਹਾਂ
ਉਹ ਅਸੀਂ 20 ਦਿਨ ਲੇਟ ਹੋ ਗਏ।
ਤੁਸੀਂ ਕਹੀ ਜਾਂਦੇ ਆ ਵੀ ਆਪਣਾ ਗੰਨੇ ਮੈਂ ਕਣਕ ਲਾ ਦੋ, ਹੋਰ ਲਾ ਦੋ ਕੁਛ, ਨਹੀਂ
ਆਹ ਬਜਾਈ ਲੋਟ ਆ।
ਅਸੀਂ 20 ਦਿਨ ਤਾਂ ਲੇਟ ਹੋ ਗਏ ਕਿਉਂਕਿ ਸਾਨੂੰ ਮੀਂਹ ਨੇ ਖਰਾਬ ਕਰਤਾ, ਜਿਹੜਾ ਮੀਂਹ ਪਿਆ।
ਆਹ ਵਧੀਆ।
ਨਹੀਂ ਤੇਰੇ ਕਣਕ ਵੀ ਹੋ ਜੂਗੀ ਤੇ ਮਾਂ
ਕਣਕ ਹੋ ਜਾਣੀ।
ਉਹ ਯਾਰ ਹੋ ਤਾਂ ਜਾਣੀ,
ਕਣਕ ਇਹਦੇ ਪਰ ਤਿੰਨ ਏਕੜਾਂ ਸਾਈਡ ਯੈਲੇ ਨੇ ਸਾਈਡ ਦਿੱਤੇ ਆਪਾਂ ਦਿਖਾਈ ਤੀ ਵੀਡੀਓ 'ਚ, ਉਹ ਤਿੰਨ ਸਾਈਡ ਆਉਂਦੇ ਆ ਪੱਟ ਪਰ, ਉਹ ਆਪਣੇ ਡਰਿਲ ਨਾਲ ਦੇ ਲੈ।
ਤੈਂ ਫਰਵਰੀ ਵਾਲਾ ਬੀਜਣਾ, ਜੇ ਤੂੰ ਆ ਬੀਜੂਗਾ, ਜੇ ਮੇਰੀ ਮਾਂ ਦਾ ਗੱਬੇ ਦੋ ਸਾਈਡ ਮਾਹਾਂ ਦੇ ਕੱਢਦੀ ਬਸ।
ਹਾਂ ਹਾਂ, ਇਹਦੇ ਗੱਭੇ ਪੱਟ ਦੇ ਗੱਭੇ ਇੱਕੇ ਹੀ ਨਿਕਲੂਗਾ,
ਹਾਂ ਦੋ ਨਿਕਲ ਜਾਣੇ ਬੈੱਡ ਪਰ ਦੋ, ਜਾਂ ਕਣਕ ਦੇ ਤਿੰਨ ਨਿਕਲ।
ਬੈੱਡ ਪਰ ਦੋ ਨਿਕਲਣੇ
ਸੰਗਣੇ ਨਹੀਂ ਹੋ ਜਾਣੇ ਉਹ।
ਉਹ ਮਾਂ ਦਾ ਇੰਨਾ ਕੁ ਤਾਂ ਹੁੰਦਾ ਮਾਹਾਂ ਦਾ ਬੂਟਾ।
ਆਹੋ ਦੂਈ ਬੁੱਝੀ ਵਾਲਾ ਹੀ ਆ ਉਹ।
ਹਾਂ ਮਾਂ ਨਹੀਂ ਬੜਾ ਹੁੰਦਾ, ਮੂੰਗੀ ਹੋ ਜਾਂਦੀ ਆ।
ਫਿਰ ਗੰਨਾ ਮਾਂ ਨੂੰ ਉਹ ਨਹੀਂ ਕਰੂਗਾ
ਆਹੋ
ਮਾਂ ਨਹੀਂ ਕਹਿੰਦਾ, ਮੂੰਗੀ ਖਰਾਬ ਕਰਦੀ ਆ।
ਚੱਕ ਦੇ ਨਹੀਂ, ਦੇਖ ਲਾਂਗੇ ਇਹ ਵੀ ਤਜਰਬਾ ਆਪਾਂ ਹੁਣ।
ਨਾ ਹਾਈਟ 'ਚ ਫਿਰ
ਹੈ
ਹੈਡ ਵੀ ਉਹਦੀ ਬੂਝੀ ਹੁੰਦੀ ਯਾਰ ਇੰਨੀ ਕੁ
ਸਹੁਰੇ ਚ ਨਾ ਮਾਰਿਓ ਨਾ, ਗੰਨੇ ਬੜਾ ਹੋਣਾ ਤੇਰੇ ਨਾਲ।
ਉਹਦਾ ਛੋਟਾ ਹੀ ਹੁੰਦਾ।
ਹੈ।
ਨਹੀਂ ਨਹੀਂ, ਉਹ ਟਾਈਮ ਵਾਲੇ ਨਹੀਂ ਹੋਣਾ, ਇਹਨੇ ਬੜਾ ਹੋ ਜਾਣਾ, ਇਹਨੇ ਨਹੀਂ ਮਾਂ ਹੋਣ ਦੇਣੇ ਹੈਗੇ,
ਉਹ ਤਾਂ ਆਪਣੇ ਗਾਹਾਂ ਲਾਉਣਾ, ਇਹਨੇ ਬੜਾ ਹੋ ਜਾਣਾ।
ਹੂੰ।
ਉਹਦੇ 'ਚ ਕੋਈ ਚੱਕਰ ਨਹੀਂ।
ਉਹਦੇ ਮੈਂ ਚੱਕਰ ਆਇਆ, ਆਪਾਂ ਨੇ ਪਾਣੀ ਵੀ ਲਾਉਣਾ ਤਾਂ ਵਿੱਚ ਵਿੱਚ ਲੱਗ ਲੈਣਾ, ਮਹਾਂ ਵਾਲੀ ਜਗ੍ਹਾ ਸੁੱਕੀ ਹੈ।
ਹਾਂ ਮਾਂ ਸੁੱਕੀ, ਮਾਂ ਪਾਣੀ ਨਹੀਂ ਨਾ ਮੰਗਦੇ,
ਮਾਂ ਕਿੰਨੇ ਟਾਈਮ ਦੀ ਫਸਲ ਆ?
ਮਾਂ ਤਾਂ 60 ਦਿਨ ਦੀ,
ਇਹ ਤਾਂ ਮੈਂ 60 ਦਿਨ ਦੀ ਹੈ, ਇਹ 60 ਦਿਨ ਦੀ ਹੈ।
ਫਿਰ ਤਾਂ ਠੀਕ ਆ, ਫਿਰ ਤਾਂ ਹੋ ਜਾਣਾ। ਫਿਰ ਗੰਨੇ 60 ਦਿਨਾਂ ਬਾਅਦ ਹਾਲੇ ਇਹਨੇ 60
60 ਨਹੀਂ 70 ਦਿਨ ਲਾ ਲਾ ਬਸ।
ਜੇ ਲਾਤਾ ਉਹਨਾਂ ਨੂੰ ਪਾਣੀ, ਓਏ ਜੇ ਲਾਤਾ ਪਾਣੀ ਫਿਰ
ਦਿਨਾਂ ਬਾਅਦ ਸਵਾਦ ਲੈਣਾ।
ਨਹੀਂ ਮਾਂ ਫੇਰ ਵੀ ਪਾਣੀ ਝੱਲ ਜਾਂਦੇ ਆ, ਮੂੰਗੀ ਨਹੀਂ ਪਾਣੀ ਝੱਲਦੀ।
ਵੇਲ ਫੜ ਲੈਂਦੇ ਉਹ। ਆ ਮੂੰਗੀ ਵੇਲ ਫੜਦੀ ਹੈ।
ਮੂੰਗੀ ਜਦੇ ਬੇਲ ਫੜ ਜਾਂਦੀ, ਜਿਹੜਾ ਸਾਹਿਬ ਜੋਤ ਦੇ ਉੱਤੇ ਹੋਈ ਤੀ,
ਹਾਂ,
ਹੂੰ
ਪਾਣੀ ਲਾਇਆ ਨਹੀਂ ਉਹਨੇ,
ਨਾਲੇ ਢੁੱਡਰੀ ਵੀ ਪਾਣੀ ਪੰਮੇ ਜਾਣਨਾ ਹੀ ਨਹੀਂ ਤੇ
ਚੜਦਾ ਹੀ ਨਹੀਂ ਬਾਈ।
ਆਹ ਦੇਖ ਲੈਂਦੇ ਕੰਮ ਕਰਕੇ ਤੇਰੇ ਵਾਲਾ ਜਿਹੜਾ ਕਹਿੰਦਾ ਤਾਂ ਇਹ ਵੀ ਦੇਖ ਲੈਂਦੇ ਆ। ਤੁਸੀਂ ਹੁਣ ਗਠਿਆਂ ਦਾ ਤਜਰਬਾ ਕਰ ਲੈਣਾ, ਅਸੀਂ ਮਾਂ ਦਾ ਕਰ ਲੂੰਗੇ, ਠੀਕ ਨਹੀਂ ਗੱਲ?
ਹੂੰ।
ਤੁਸੀਂ ਹੁਣ ਆਪਣਾ ਮੰਨ ਕੇ ਚੱਲ ਕੱਤਕੀ ਵੀ ਕਰ ਲਿਆ, ਅਸੀਂ ਫੱਗਣ ਵਾਲੇ ਵੀ ਕਰ ਲੂੰਗੇ।
ਮੈਂ ਲਾਉਂਦਾ ਹਲਦੀ ਫਿਰ, ਮੈਂ ਲਾਉਂਦਾ ਹਲਦੀ
ਹੈਂ, ਤੂੰ ਲਾਉਂਗਾ ਹਲਦੀ, ਇਹ ਲਾਊਗਾ ਹਲਦੀ।
ਮੈਂ ਵੀ ਲਾਉਣੀ ਹਲਦੀ ਤਾਂ ਬੂਟਿਆਂ ਚ,
ਬੂਟਿਆਂ 'ਚ।
ਆ ਫੇਰ ਲਾਓ,
ਮੇਰੇ ਕੋਲ ਹੈਗਾ ਬੀਜ,
ਆਈਡੀਆ ਚੋਰੀ ਕਰ ਗਿਆ ਮੇਰਾ, ਦੇਖ ਲੈ
ਪੂਰੀ ਹਲਦੀ ਹੁੰਦੀ ਆ।
ਮੈਂ ਤੇ ਪਹਿਲਾਂ ਦੀ ਸਲਾਹ ਕਰੀ ਵੀ ਆ, ਮੇਰੇ ਕੋਲ ਆਇਆ ਉਹ ਹੈਗਾ
ਦੇਖ ਚਾਚਾ ਉਹ ਅੱਛਾ
ਉਹ ਤੁਸੀਂ ਹਲਦੀ ਲਾ ਲਓ, ਚੱਕੀ ਮੈਂ ਲਿਆਉਂਗਾ ਪੀੜੇ ਨੂੰ।
ਬੀਜ, ਪੀਣਾ ਹੀ ਨਹੀਂ ਹੈਗਾ।
ਲਾ ਚੱਕੀ ਕਾ ਵੇਚਣੀ ਆ ਫਿਰ ਤਾਂ ਹੀ ਫਾਇਦਾ।
ਨਾ ਬੂਟੇ ਸੌਰੇ ਮੈਂ ਸੋਚਿਆ ਵੀ ਗੰਨੇ ਦੇ ਬਾਅਦ ਹਲਦੀ ਲਾ ਦੇਵੇ, ਲੰਬੀ ਫਸਲ ਆ, ਬੂਟਾ ਛੇੜ ਨਹੀਂ ਹੁੰਦਾ ਉਹ ਵੀ।
ਮੈਂ ਉਹਦੇ ਵਿੱਚ ਲਾਈ ਵੀ ਆ ਤੇਰੀ ਅੰਬ ਦੇ ਥੱਲੇ।
ਉਹ ਬਾਈ ਸ਼ੌਰੇ ਮਾ ਤਾਂ ਪੂਰੀ ਹੁੰਦੀ ਆ ਇਹ, ਸ਼ੌਰੇ ਦਾ ਫਰਕ ਨਹੀਂ ਇਹਨੂੰ।
ਉਹ ਤਾਂ ਸ਼ੌਰਿਆਂ ਪਾ ਹੁੰਦੀ ਆ, ਉਹ ਤਾਂ ਫਸਲ ਹੀ ਸ਼ੌਰੇ ਦੀ ਯਾਰ, ਉਹ ਹਲਦੀ
ਹਾਂ
ਇਹਨੂੰ ਜ਼ਮੀਨ ਛੋਟੀ ਚਾਹੀਦੀ ਬਸ, ਛੋਟੀ ਜ਼ਮੀਨ ਹੋਵੇ ਨਾ ਫਿਰ ਜ਼ਿਆਦਾ ਇਕੱਠੀ ਇਹਦੀ ਫੁੱਲ ਜਾਂਦੀ ਥੱਲੇ।
ਸ਼ੌਰੇ। ਹਾਂ ਛੋਟੀ ਦੀ ਛੋਟੀ ਉਹ ਆਹੋ ਹੇਠਾਂ ਰੇਸ ਦੀ ਜ਼ਮੀਨ ਹੋਵੇ, ਰੇਸ ਵਾਲੀ
ਪੱਸੀ ਜੀ ਹੋਵੇ,
ਹਾਂ
ਹੋਵੇ ਜ਼ਮੀਨ ਯਾਰ।
ਰੇਸਲੀ ਹੋਵੇ ਚਾਹੇ ਪੱਸੀ ਹੋਵੇ,
ਜਿਹੜੀ ਫਸਲ ਹੇਠਾਂ ਵਾਲੀ ਆ ਉਹ ਤਾਂ ਪੱਥੀ ਜਾਂਦੀ ਮਿੱਟੀ ਉਹਦੀ, ਡਾਕਰ ਨਹੀਂ ਮੰਗਦੀ।
ਹਾਂ ਉਹ ਡਾਕਰ ਨਹੀਂ ਮੰਗਦੇ।
ਠੀਕ ਹੈ ਯਾਰ, ਤਜਰਬੇ ਕਰਕੇ ਪਤਾ ਲੱਗਣਾ ਬਾਈ।
ਨਾ ਨਾ ਵਧੀਆ,
ਹੁਣ ਗਾਹਾਂ ਗਾਹਾਂ ਤੈਨੂੰ ਪਤਾ ਹੀ ਵੀ ਹੋਰ ਫਿਰ ਫਸਲਾਂ ਤਾਂ ਲੱਗ ਗਏ ਧੱਕੇ ਪੈਣ। ਹੁਣ ਨਵੇਂ ਨਵੇਂ ਚੀਜ਼ਾਂ ਪਰ ਤਜਰਬੇ ਕਰੋ, ਠੀਕ ਨਹੀਂ ਗੱਲ?
ਚਲੋ ਮੈਨੂੰ ਨਾ ਠੀਕ ਆ ਯਾਰ, ਆਪਾਂ
ਹਾਂ
ਬਾਕੀ ਤਜਰਬੇ ਕਰਕੇ ਬਾਈ।
ਬੂਟਿਆਂ ਮਾ ਗੰਨਾ ਲਾ ਲਾਈ ਜਾਂਦੇ ਆ, ਹੁਣ ਗੰਨਾ 2 ਸਾਲ ਤੇ ਬਾਅਦ ਬੂਟੇ ਫੇਰ ਆਪਾਂ ਛੇੜੀ ਜਾਂਦੇ।
ਹੋਰ
ਇਹੋ ਜਿਹੀ ਫਸਲ ਲਾਓ ਜਿਹੜੀ ਸਾਲ ਖੰਡ ਖੜੇ, 2 ਸਾਲ ਖੜੇ,
ਯਾਰ ਮੇਰੀ
ਇਹਦੇ ਪਰ ਮੇਰੀ ਗੱਲ
2 ਸਾਲ
ਗੱਲ ਸੁਣ ਲਾ,
ਸੁਣ,
ਗੰਨਾ, 2 ਸਾਲ ਹਲਦੀ, ਮੰਨ ਲਾ 2 ਸਾਲ ਹਲਦੀ ਹੋ ਗਈ ਤੇਰੀ, ਬੂਟਾ ਤਾਂ ਤਿਆਰ ਹੋ ਗਿਆ, ਫਸਲ ਪੂਰੀ ਹੋ ਗਈ।
ਹਲਦੀ ਜੇ ਤੇਰੀ ਮਾਈ ਚਾਂਸ ਬਹੁਤੀ ਨਹੀਂ ਵੀ ਮਹਿੰਗੀ ਜਾਂਦੀ ਹੈਗੀ, ਉਹ ਵੀ ਤਾਂ ਆਪਾਂ ਖੇਤ ਖਾਲੀ ਛੱਡਦੇ ਆ, 6 ਮਹੀਨੇ ਤਾਂ ਖਾਲੀ ਰਹਿੰਦਾ।
ਹੂੰ ਹੂੰ।
ਉਹ ਤੇ ਆਪਾਂ ਕਣਕ ਬੀਜੀ ਆ, ਕਣਕ ਵੀ ਖਰਚੇ ਪੂਰਾ ਕਰਦੀ ਆ, ਹੋਰ ਕੁਝ ਨਹੀਂ ਹੁੰਦਾ।
ਤੂੰ ਮੇਰੀ ਗੱਲ ਸੁਣ, ਇਹਦੇ ਪਰ ਹੁਣ ਤੂੰ ਮੰਨ ਕੇ ਚੱਲ ਤੂੰ ਪਿਆਜ਼ ਲਾਉਂਦਾ, ਇਹਦੇ ਪਰ ਗੋਭੀ ਵੀ ਹੋ ਸਕਦੀ ਆ। ਐ ਬੱਟਾ ਪਰ ਦੋ ਸਾਲ ਗੋਭੀ ਤੇ ਜਾ ਸਕਦੇ ਆ।
ਗੋਭੀ ਤਾਂ ਹੁਣੀ ਬੀਜ ਲੈਣੀ ਸੀ।
ਗੋਭੀ ਵਾਲਾ ਕੰਮ ਗਲਤ ਹੋ ਜਾਣਾ,
ਹੁਣ ਐ ਇਹਦੇ ਨਾਲੇ ਕਹਿਣਾ ਮੈਂ ਗੋਭੀ ਹੋ ਜਾਣੀ ਸੀ, ਗੰਨੇ ਸਾਈ ਫੇਰ ਉਹਨੇ ਤੈਨੂੰ ਗੰਨਾ ਕੱਦ ਕੱਢਣਾ ਤਾਂ ਉਹਦਾ ਕੰਮ ਜਾ ਹੋ ਜਾਣਾ ਤਾਂ ਗੋਭੀ ਦੇ ਨੂੰ।
ਉਹ ਤਾਂ ਜਾਣਦੀ ਆ। ਚਲੋ ਗੋਭੀ ਦਾ ਕੰਮ ਜਿਹਾ ਬਹੁਤ ਆ।
ਸਿੱਖੇ ਤੇ ਬਹੁਤ ਕੁਛ ਆਉਂਦਾ, ਹੌਲੀ ਹੌਲੀ ਸਿੱਖੇ ਤੇ।
ਹਾਂ ਹੌਲੀ ਹੌਲੀ ਆਉਣਾ, ਪਰ ਦਿਮਾਗ ਲੜਾਉਣਾ ਪੈਣਾ ਬਾਈ।
ਹੁਣ ਅਸੀਂ ਇਹ ਕਣ ਉਰੇ ਬੀਜਿਆ, ਇਹਦੀ ਬਜਾਏ ਅਸੀਂ ਉਰੇ ਵੀ ਬੀਜ ਸਕਦੇ ਤੇ ਇਹਨੂੰ,
ਹਾਂ ਆਹੋ
ਇਹੀ ਸਿਆੜ ਪਰ ਬੀਜਦੇ।
ਹੂੰ।
ਹਾਂ ਆਹੋ, ਇਹਦੇ ਕੋਲ ਵੀ ਹੋ ਜਾਣਾ ਤਾਂ ਹੋ ਜਾਣਾ ਤਾਂ ਇਹਨੇ ਫਿਰ।
ਓਕੇ, ਇੱਧਰ ਉਹਨਾਂ ਕਰਨ ਨਾਲੋਂ
ਪਾਣੀ ਹੈਗਾ ਤਾਂ ਨੇੜੇ ਇਹਨਾਂ ਦੇ, ਆਹ ਪੋਲਟਰੀ ਫਾਰਮ ਵਾਲੀ ਮੋਟਰ ਛਿੜਕਾਓ ਚਾਹੀਦਾ ਤਾਂ ਬਸ।
ਹਾਂ ਛਿੜਕਣੇ ਦੀ ਚੱਕਰ ਪੈਂਦਾ। ਹਾਂ ਇਹਨੂੰ ਛਿੜਕਿਆ ਹੀ ਹੁਣ ਤੱਕ ਪਾਣੀ ਇਹਨੂੰ ਕਿਹੜਾ ਲਾਇਆ ਸੀ।
ਆਹ ਉਹੀ ਗੱਲ ਕਹਿੰਦਾ, ਛਿੜਕਾਅ ਵਾਲਾ ਵੀ ਇੱਕ ਪੰਪ ਆਉਂਦਾ ਸਾਲਾ ਪੈਪ ਜਾ, ਉਹਦੇ ਨਾਲ ਛਿੜਕੀ ਆ ਬਸ, ਉਹ ਇਕੱਠਾ ਨਹੀਂ ਵੱਜਦਾ ਫਿਰ, ਉਹ ਹਿਸਾਬ ਨਾਲ ਛਿੜਦਾ ਐਨ ਹੈ ਕਿ ਨਹੀਂ?
ਹਾਂ ਹਾਂ ਹੂੰ ਹੂੰ
ਹਾਂ
ਚੱਲ ਕੋਈ ਨਹੀਂ, ਹੌਲੀ ਹੌਲੀ ਤਜਰਬੇ ਆਉਂਦੇ ਧੱਕੇ ਖਾ ਖਾ ਕੇ।
ਨਹੀਂ ਠੀਕ ਹੈ,
ਨਾ ਠੀਕ ਹੈ, ਧੱਕੇ ਖਾ ਕੇ ਬੰਦਾ ਬਣਦਾ।
ਕਣ ਦੱਸ ਵੀ ਕਣ ਵਧੀਆ ਜੰਮੇ।
ਕਣ ਤੇਰਾ ਟੌਪ ਦਾ ਹੈ,
ਕਣਕ ਤਾਂ ਵਧੀਆ ਜੰਮਿਆ ਹੋਇਆ। ਬਾਕੀ ਨੇੜੇ ਦੇ ਨੇੜੇ ਦਿਖਾ ਦੇਣ ਸਾਨੂੰ ਮਾੜਾ ਜਿਹਾ।
ਕਣਕ ਟੌਪ ਦਾ ਤੇਰਾ ਯਾਰ, ਇੱਕ ਸਾਰ ਜੰਮਿਆ ਪਿਆ।
ਉਦਣ ਮੈਂ ਆਇਆ ਤਾਂ ਹਰਿਆਈ ਨਹੀਂ ਦੀ ਪੈਂਦੀ ਹੈਗੀ, ਹੁਣ ਐਨ ਪੂਰੀ ਹਰਿਆਈ ਆ ਪੈਂਦੀ ਲੈ।
ਹੁਣ ਤਾਂ ਹਰਿਆਈ ਤਾਂ ਮਿੱਤਰਾ ਪਾਣੀ ਲੱਗ ਗਿਆ ਇਹਨੂੰ ਦੇਖੀ ਹੁਣ ਬਾਈ, ਐਨ ਹੋ ਜਾਣਾ ਸੈੱਟ,
ਹੂੰ
ਸਾਰਾ ਕਣਕ ਵਧੀਆ ਜੰਮਿਆ ਹੋਇਆ, ਸੌਰੀ ਕਣਕ ਕਣ
ਐਨ ਕੰਮ ਦਾ ਬਣ ਜਾਣਾ। ਅੱਛਾ ਕੱਖ ਵੀ ਨਹੀਂ ਹੈਗਾ ਵਿੱਚ।
ਸਾਰਾ ਕਣ ਵਧੀਆ ਜੰਮਿਆ ਪਿਆ।
ਕੱਖ ਨਹੀਂ ਹਲੇ ਹੈਗਾ, ਸਪਰੇਅ ਕਰਤੀ ਤੀ ਅਸੀਂ।
ਹਾਂ
ਆ ਸਰੋਂ ਦੇਖ ਲੈ,
ਜਦ ਇਹ ਹੋ ਗਿਆ ਨਾ ਪੱਟ ਕੇ ਪੱਟ ਦਿਓ ਮਾੜਾ ਮਾੜਾ ਜਦੀ।
ਕੱਖ ਕੱਖ ਦਾ ਪੱਟੀ ਜਾਣਾ ਜਿਹੜਾ ਹੁੰਦਾ।
ਹਾਂ, ਕਣ ਵਧੀਆ।
ਆਉਂਦੇ ਛੋਲੇ ਚੈੱਕ ਕਰ ਲਈ ਹੁਣ।
ਹਾਂ,
ਇਹਦੇ ਛੋਲੇ ਵੀ ਦੇਖ ਲੈਣੇ ਹੁਣ।
ਛੋਲੇ ਤਾਂ ਹਲੇ ਜੰਮੇ ਨਹੀਂ ਹੈਗੇ, ਬਾਹਰ ਨਹੀਂ ਨਿਕਲੇ ਹੈਗੇ।
ਛੋਲੇ ਦਾ ਜੰਮੇ ਨਹੀਂ ਅਜਾਂ, ਬੀਜ ਦਿੱਤੇ ਉਹ ਜੰਮੇ ਨਹੀਂ ਅਗਲੇ, ਤੁਰੇ ਤੁਰਪੇ ਵਿੱਚ।
ਉਹ ਤੁਰਪੇ ਵਿੱਚ ਤੇ ਪੱਟ ਕੇ ਦੇਖੇ ਤੇ ਮੈਂ ਕੱਲ ਤੁਰਪੇ। ਚੱਲ
ਇਹਦਾ ਵਧੀਆ ਲਾਉਣਾ ਕੋਈ ਨਹੀਂ ਬੰਦ ਹੋਣਾ ਹੈ।
ਬੰਦੇ ਆ ਇਹ, ਬੰਦੇ ਆ ਇਹ। ਆ ਦੇਖ ਜੰਮਿਆ ਇਹ, ਆ ਦੇਖ
ਜੰਮੇ ਓਏ, ਆ ਵੀ ਜੰਮਿਆ ਆ ਵੀ ਜੰਮਿਆ। ਇਹ ਕਾਬਲੀ ਕਿ ਦੂਏ ਕਾਲੇ ਆ?
ਇਹ ਕਾਬਲੀ ਆ।
ਚਿੱਟੇ
ਕਾਬਲੀ ਵਾਲੇ ਛੋਲੇ ਭਾਈ
ਆ ਦੇਖ ਸਾਰੇ
ਸਾਰੇ ਜੰਮੇ ਆ।
ਕੁੱਤੇ ਹੀ ਬਹੁਤ ਗਾਹ ਪਾਉਂਦੇ ਯਾਰ।
ਆ ਜੰਮੇ
ਕੁੱਤਿਆਂ ਦਾ ਪਾਉਣਾ ਹੀ ਆ, ਕੁੱਤੇ ਨਾ ਪਾਉਣੇ ਖਾਸੇ ਉਰੇ
ਯਾਰ 85 ਗੰਨਾ ਨਹੀਂ ਖੜਾ ਹੋਇਆ, ਦੇਖ ਲੈ ਹਜੇ 85 ਨਹੀਂ ਉਨਾ ਖੜਾ ਹੋਇਆ।
ਹੈ।
ਖਰੇ ਤਾਂ ਹਲੇ ਤੁਰਿਆ ਨਹੀਂ ਹੈਗਾ, ਹਜੇ ਤਾਂ ਥੋੜੇ ਦਿਨ ਹੋਏ ਬਾਈ।
ਲਾਇਆ ਵਾ ਕਿੰਨੇ ਟਾਈਮ ਦਾ ਇਹ? ਫੇਰ ਕਿਸੇ ਤੁਰਨਾ ਨੇ ਹਲੇ।
ਤੇ ਹੋਊਗਾ ਯਾਰ, ਆ ਜਾਣ ਇਹ
ਠੰਡ ਹੋ ਗਈ ਨਾ ਹੁਣ,
ਉਹ ਠੰਡ ਹੋ ਗਈ,
ਹੋ ਗਿਆ।
ਠੰਡ ਦਾ ਫਰਕ ਪੈ ਜਾਂਦਾ।
ਇਹਨਾਂ ਨੂੰ ਸਲਾਬਾ ਘੱਟ ਆਇਆ ਇੱਧਰ, ਇਹਨਾਂ ਨੂੰ ਸਲਾਬਾ ਪੂਰਾ ਇੱਕ ਲਾਈਨ ਨੂੰ ਘੱਟ ਆ, ਇਹਨਾਂ ਸਾਰਾ ਪੂਰਾ ਆਇਆ ਸਲਾਬਾ।
ਇਹਨੂੰ ਇੱਕ ਲਾਈਨ ਨੂੰ ਘੱਟ ਆਇਆ।
ਪਰ ਇਹ ਤਾਂ ਮੈਂ ਛੋਲੇ ਤਾਂ ਨਹੀਂ ਬਹੁਤਾ ਪਾਣੀ ਮੰਗਦੇ ਯਾਰ।
ਨਹੀਂ ਪਾਣੀ ਨਹੀਂ ਮੰਗਦੇ ਬਾਈ, ਇੱਕ ਵਾਰੀ ਤੁਰਨ ਵਾਸਤੇ ਤਾਂ ਗਿੱਲ ਚਾਹੀਦੀ ਆ।
ਹਾਂ ਉਹ ਚਾਹੀਦੀ ਆ ਇਹਨਾਂ ਨੂੰ, ਹਲਕਾ ਪਾਣੀ ਚਾਹੀਦਾ, ਹਲਕਾ ਪਾਣੀ ਇਹਨਾਂ ਨੂੰ।
ਜੰਮਣੇ ਤਾਂ ਚਾਹੀਦੇ ਗਿੱਲ। ਹਾਂ, ਆ ਦੇਖ, ਸਾਰੇ ਲਾਗੇ ਦੇਖਣਾ ਦੇ ਲੈ। ਇਹ ਉਹਦੇ ਨਾਲ ਕਹਿ ਰਹੇ ਮਸ਼ੀਨ ਜੀ ਨਾਲੇ ਨੇੜੇ ਤਾਂ ਨਹੀਂ, ਇਹਦਾ ਫਰਕ ਤਾਂ ਨਹੀਂ ਕੋਈ ਵੀ
ਹਾਂ
ਨਾ ਸੈਟਿੰਗ
ਨੇੜੇ ਆ।
ਸੈਟਿੰਗ ਤਾਂ ਕਰੀ ਹੈ ਲੋਟ, ਫੇਰ ਵੀ ਕਈ ਜਗ੍ਹਾ ਗੈਪ ਆ ਦਿੰਦੀ ਸੀ ਖਾਸਾ ਖਾਸਾ, ਕਈ ਜਗ੍ਹਾ ਇਕੱਠੇ ਗੇਰ ਦੇਣੇ, ਜਈ ਜਗ੍ਹਾ ਵਿੱਚ ਘੁੱਟ ਵੀ ਦਿੰਦੀ ਸੀ, ਭੰਦੇ ਦੀ ਕੜਕ ਦੀ ਆਵਾਜ਼ ਆਉਂਦੀ ਸੀ।
ਅੱਛਾ, ਆਹੋ, ਜਿਹੜਾ ਜਾ ਚੜ ਗਿਆ।
ਜ਼ਿਆਦਾ ਨਹੀਂ ਚੜ ਗਿਆ, ਜਿਹੜਾ ਘੁੱਟ ਹੋ ਗਿਆ ਵਿੱਚ।
ਅੱਛਾ, ਵੀ ਦੋ ਚੜ ਗਏ ਜਿਹੜੇ
ਉਹਦਾ ਐਂ ਖੁੱਲਦੀ ਐ ਬੰਦ ਹੁੰਦੀ ਆ, ਹੁੰਦੇ ਤੇ ਦਾਣਾ ਵਿੱਚ ਚੜ ਗਿਆ ਉਹਨੂੰ ਟੁੱਟ
ਹਾਂ
ਉਹ ਉਹਦਾ ਉਹ ਖੋਲਣਾ ਨਾ।
ਜਾਣਾ।
ਮੈਂ ਸਭ ਕੁ ਮੈਨੂੰ ਪਤਾ,
ਉਹ
ਹਾਂ,
ਕੈਪ ਲੌਕ ਖੁੱਲ ਕੇ ਹੀ ਗਿਰ ਲੈਣਾ, ਕੈਪ ਲੌਕ ਦਾ ਤਾਂ ਮੈਨੂੰ ਪਤਾ ਐ ਤਾਂ।
ਇਕੱਠੇ ਦਾਣੇ ਦੋ ਤਿੰਨ ਚੜ ਗਏ ਫਿਰ ਔਖਾ ਹੋ ਜਾਂਦਾ।
ਆਹ ਵੀ ਇਹਦਾ ਇਹ ਚਿੱਟੇ ਛੋਲੇ ਦਾ ਕਾਲੇ ਛੋਲੇ ਦਾ ਥੋੜਾ ਜਿਹਾ ਫਰਕ ਹੈ। ਇਹ ਥੋੜਾ ਜਿਹਾ ਮਟਾਈ ਹੁੰਦਾ, ਦੂਆ ਥੋੜਾ ਜਿਹਾ ਪਤਲਾ ਹੁੰਦਾ, ਕੈੜਾ ਵੀ ਹੁੰਦਾ ਉਹ।
ਕਾਲਾ ਛੋਲਾ ਥੋੜਾ ਜਿਹਾ ਕੈੜਾ ਹੁੰਦਾ, ਨਾਲੇ ਚਿੱਟਾ ਛੋਲਾ ਨਰਮ ਹੁੰਦਾ।
ਆਹ ਫਰਕ ਆਏ ਤਾਂ ਹੁਣ ਆ ਦੇਖ, ਇੱਥੇ ਸੁੱਕਾ ਹੀ ਆ, ਸੁੱਕੇ ਵਿੱਚ ਜੰਮੇ ਆ।
ਥੱਲੇ ਤੇ ਗਿੱਲ ਚੜੀ ਵੀ ਆ।
ਥੱਲੇ ਦੇ ਹਿਸਾਬ ਆ।
ਆਹੋ, ਉਰੇ ਵੀ ਚੜੀ ਹੋਊਗੀ ਥੱਲੇ ਤਾਂ ਫਿਰ, ਥੱਲੇ ਤਾਂ ਉਰੇ ਵੀ ਚੜੀ ਵੀ ਆ।
ਹਾਂ ਹਾਂ ਉਰੇ ਵੀ ਜੰਮੇ ਹੋਣੇ, ਉੱਧਰ ਵੀ ਜੰਮੇ ਹੋਣੇ ਸਾਰੇ ਹੀ।
ਹਾਂ, ਰੌਣਕ ਲੱਗੀ ਪਈ ਆ ਸਾ ਪੰਮੇ ਨਾਲ ਦੇ ਖੇਤਾਂ ਕੋਲ ਤਾਂ। ਹਾਂ, ਮੈਂ ਪੰਮੇ ਨਾਲ ਦੇ ਖੇਤਾਂ ਕੋਲ ਤਾਂ ਰੌਣਕ ਲੱਗੀ ਪਈ ਆ। ਕੋਈ ਟਰੈਕਟਰ ਇੱਧਰ ਨੂੰ ਜਾਂਦਾ, ਕੋਈ ਇੱਧਰ ਨੂੰ ਜਾਂਦਾ, ਕੋਈ ਕਿਤੇ ਆਪਣੀਆਂ।
ਪੰਗਾ ਇੱਕ ਹੋਰ ਵੀ ਆ, ਹਰੇਕ ਵਾਲਾ ਦੇਖ ਕੇ ਲੱਗਦਾ 100 ਗਾਲ ਕੱਢਦਾ ਜੇ ਕੋਈ ਮਾੜਾ ਮੋਟਾ ਨੁਕਸ ਹੋਇਆ ਖੇਤ ਚ।
ਹਾਂ, ਉਹ ਤਾਂ ਹੈਗਾ ਫਿਰ ਨਾ।
ਖਾਣੇ ਕਹਿਣਾ ਆ ਕਿਆ ਕਰਿਆ ਵਾ, ਜੀਰੀ ਗਿਰੀ ਵੀ ਦੀ 10 ਮਿੰਟਾਂ ਤੱਕ ਗੱਲਾਂ ਹੋਈ ਜਾਂਦੀਆਂ ਤੀਆਂ ਯਾਰ, ਉਹ ਉੱਥੇ ਜੀਰੀ ਗਿਰੀ ਵੀ ਆ,
ਆਏ ਨਹੀਂ ਪਤਾ ਵੀ ਜੀ, ਆਏ ਨਹੀਂ ਪਤਾ ਜੀਰੀ ਦਾ ਯਾਦ ਤਾਂ ਪੰਮਾ ਗਿਰੀ ਵੀ।
ਐਂ ਕਹੀ ਜਾਂਦੇ ਤੇ ਉਹ ਉੱਥੇ ਜੀਰੀ ਗਿਰੀ ਵੀ ਯਾਰ, ਬਹੁਤ ਖਰਾਬ ਆ, ਬਹੁਤ ਖਰਾਬ ਆ ਜੀਰੀ ਯਾਰ ਉਹਦਾ, ਕਿਉਂਕਿ ਸਭ ਤੋਂ ਪਹਿਲਾਂ ਗਿਰ ਗਈ ਜਾਂ ਸਭ ਦੀਆਂ ਜੀਰੀਆਂ ਲੈ ਖੜੀਆਂ ਦੀਆਂ, ਆਹ ਕੁਛ ਹੋ ਜਾਂਦਾ।
ਹਾਂ, ਬਹੁਤ ਬਹੁਤ ਕੰਮ ਖਰਾਬ ਹੈ। ਆਹੋ ਆਹੋ
ਇੱਕਣੇ ਹੀ ਗੰਨੇ ਨੂੰ ਜੇ ਮਾੜਾ ਲੈਣਾ ਉੱਥੇ ਉਹਦਾ ਗੰਨਾ ਉਹਦਾ ਮਾੜਾ ਹੋਇਆ ਚਲਾ ਹੋਵੇ ਨਾ ਹੋਵੇ, ਦੋ ਥੈਲੇ ਵੱਧ ਪਾਉਣੇ ਪੈਂਦੇ ਉਹਦੇ ਗਾਣੇ ਰੇਹ ਦੇ।
ਹਾਂ, ਆਹ ਰੋਡ ਦੇ ਨਾਲ ਫਰਕ ਹੈ ਬਾਈ। ਨਹੀਂ ਕਹਿੰਦਾ ਉਹ ਕਾਹਦੀ ਖੇਤੀ ਆ ਫਲਾਣੇ ਬੰਦੇ ਦੀ, ਉਧਰ ਸੜਕ ਦੇ ਪਾਸੇ ਜਿਹੜਾ ਕੋਈ ਮਰਜ਼ੀ ਹੋਈ ਜਾਵੇ, ਸੜਕ ਦੇ ਨਾਲ ਤਾਂ ਫਿਰ ਦੇਖਭਾਲ ਕਰਨੀ ਓ ਪੈਂਦੀ ਹੈ।
ਉਹਦਾ ਤਾਂ ਕਿਸੇ ਨੇ ਦੇਖਣਾ ਹੀ ਨਹੀਂ। ਹੁਣ ਤੇਰਾ ਗੰਨਾ ਦੇਖਣ ਕਿਸੇ ਨੇ ਨਹੀਂ ਜਾਣਾ, ਭਾਉ ਰੌਤਾਂ ਝੱਲੀਆਂ ਕੋਈ ਗਿਆ ਕਦੇ?
ਨਹੀਂ ਜਾਣਾ। ਹਾਂ ਹਾਂ, ਇਹਦਾ ਗੰਨਾ ਮਾੜਾ ਹੈ, ਚਾਹੇ ਸਾਡਾ ਤਕੜਾ ਹੀ ਆ ਉਹ।
ਤੈਂ ਮੇਰਾ ਰੋਜ਼ ਦੇਖ ਕੇ ਲੰਘਣਾ ਆ, ਆਹ ਅੱਜ ਤਾਂ ਮਾੜਾ ਗੰਨਾ ਅੱਜ
ਠੀਕ ਆ ਗੱਲ, ਜਾਣਾ ਕਿਤੇ ਨਹੀਂ ਹੈਗਾ।
ਆ ਚੱਕਰ ਹੋ ਜਾਂਦਾ।
ਹਾਂ,
ਇੰਨਾ ਕਾ ਵੀ ਬੈੱਡ ਵਧੀਆ ਨਿਕਲਦੇ ਆ, ਵਧੀਆ ਮਿੱਟੀ ਪੈ ਗਈ ਆ।
ਫਰਕ ਤਾਂ ਹੈ ਬਾਈ।
ਤਾਂ ਆਪਾਂ 85 ਬੀਤਾ ਖਿਲਾੜੀ ਵਾਸਤੇ।
ਆ 85 ਲਾਇਆ ਉਹ ਬਰਸੀਨ ਉਹਦਾ ਹੋਣਾ ਭੋਲੂ ਦਾ।
ਹਾਂ, ਉਹ ਭੋਲੂਗਾ ਆ। 85 ਲਾਤਾ ਸਾਰਾ ਹੀ।
ਆਹ ਵੀ
ਘਲਾੜੀ ਵਾ।
ਹਾਂ ਬਾਈ,
ਇਹਨਾਂ ਦੀ ਬਾਤ ਪਾ ਲੈਟਰੀ ਲੱਗੀ ਆ, ਪਹਿਲਾਂ ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਨਾ, ਉਹਦਾ ਨਹੀਂ ਤਾਂ ਪਤਾ ਹਨਾ।
ਕਾ ਤੇ ਇਹਦਾ ਤਾਂ ਪਤਾ ਤਾਂ ਉਹਦਾ ਨਹੀਂ ਤਾਂ, ਇਹ ਤਾਂ ਸ਼ੁਰੂ ਤੋਂ ਹੀ ਬਾਉਂਦੇ ਅਸੀਂ।
ਉੱਥੇ ਝੁੰਡੇ ਖੜੇ ਤੇ ਹਨਾ ਟੋਏ ਤੇ, ਆਹੋ ਆਹ ਤਾਂ ਪਾਉਂਦੇ ਰਹੇ ਉਹ ਉੱਥੇ ਇੰਨੀ ਜਗ੍ਹਾ ਉੱਥੇ ਇਹਨਾਂ ਦੀ ਪਿੱਛੇ ਤਰਕੂਣੀ ਅੱਧੀ ਇਹਦੇ ਇਹ ਕਿੰਨੀ ਹੈ?
ਇਹ ਅੱਧੀ ਆ ਉੱਥੇ, ਅੱਧੀ ਆ। ਇਹ ਦੋ ਕਨਾਲਾਂ ਹੈ,
ਠੀਕ ਹੈ।
ਉਹ ਹੈਗੀ ਆ ਇੱਕ ਕਨਾਲ 10 ਮਰਲੇ,
ਹਾਂ।
ਇਹ ਦੋ ਕਨਾਲਾਂ।